Columbia 'ਚ ਫਸੇ ਪੰਜਾਬੀ ਨੌਜਵਾਨਾਂ ਦੀ ਸੁਰੱਖਿਅਤ ਵਤਨ ਵਾਪਸੀ ਲਈ ਐਮਪੀ ਸਤਨਾਮ ਸੰਧੂ ਵੱਲੋਂ ਕੀਤੇ ਯਤਨਾਂ ਨੂੰ ਆਖਰਕਾਰ ਬੂਰ ਪੈ ਗਿਆ ਹੈ। ਦੱਸਦੇ ਕਿ ਜਲਦ ਹੀ ਪੰਜਾਬੀ ਨੌਜਵਾਨ ਵਤਨ ਵਾਪਸੀ ਕਰਨਗੇ। ਦੱਸਦੇ ਕਿ ਪੰਜ ਨੌਜਵਾਨ ਜਲਦ ਹੀ ਭਾਰਤ ਵਾਪਸੀ ਕਰਨਗੇ। ਬੀਤੇ ਦਿਨਾਂ ਦੇ ਵਿੱਚ ਅਜਿਹੀਆਂ ਖਬਰਾਂ ਤੁਸੀਂ ਵੇਖੀਆਂ ਹੋਣੀਆਂ, ਕੋਲੰਬੀਆ ਦੇ ਵਿੱਚ ਪੰਜਾਬੀ ਨੌਜਵਾਨ ਫਸੇ ਹੋਏ ਸਨ, ਜਿਨ੍ਹਾਂ ਦੇ ਵੱਲੋਂ ਐਮਪੀ ਸਤਨਾਮ ਸੰਧੂ ਨੂੰ ਗੁਹਾਰ ਵੀ ਲਗਾਈ ਗਈ ਸੀ। ਦੱਸਦੇ ਕਿ ਇਹਨਾਂ ਨੌਜਵਾਨਾਂ ਨੇ ਇੱਕ ਵੀਡੀਓ ਵੀ ਜਾਰੀ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਨੇ ਗੱਲ ਕਹੀ ਸੀ ਕਿ ਉੱਥੇ ਬੁਰੇ ਤਰੀਕੇ ਦੇ ਨਾਲ ਫਸੇ ਹੋਏ ਨੇ ਤੇ ਉਹਨਾਂ ਨੇ ਮਦਦ ਦੀ ਗੁਹਾਰ ਲਗਾਈ, ਜਿਸ ਤੋਂ ਬਾਅਦ ਐਮਪੀ ਸਤਨਾਮ ਸੰਧੂ ਨੇ ਵਿਦੇਸ਼ ਮੰਤਰਾਲੇ ਨੂੰ ਚਿੱਠੀ ਵੀ ਲਿਖੀ ਸੀ, ਜਿਸ ਤੋਂ ਬਾਅਦ ਐਮਪੀ ਸਤਨਾਮ ਸੰਧੂ ਨੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਇਹ ਵਾਅਦਾ ਵੀ ਕੀਤਾ ਸੀ ਕਿ ਜਲਦ ਤੋਂ ਜਲਦ ਇਹਨਾਂ ਨੌਜਵਾਨਾਂ ਦੀ ਵਤਨ ਵਾਪਸੀ ਕਰਵਾਈ ਜਾਵੇਗੀ ਤੇ ਅਜਿਹਾ ਹੀ ਹੋਇਆ। ਐਮਪੀ ਸਤਨਾਮ ਸੰਧੂ ਦੇ ਯਤਨਾਂ ਨੂੰ ਬੂਰ ਪੈ ਗਿਆ ਤੇ ਜਲਦ ਹੀ ਇਹ ਪੰਜ ਨੌਜਵਾਨ ਵਤਨ ਵਾਪਸੀ ਕਰਨਗੇ।
ਹਾਂਜੀ, ਅਸੀਂ ਸਾਰੇ ਠੀਕ ਠਾਕ ਹਾਂ। ਮੈਨੂੰ ਮੇਰਾ ਪਾਸਪੋਰਟ ਮਿਲ ਗਿਆ ਹੈ।
ਅਸੀਂ ਸਭ ਇੰਡੀਆ ਆ ਰਹੇ ਹਾਂ, ਸਭ ਠੀਕ ਠਾਕ ਹਾਂ। ਬਹੁਤ ਬਹੁਤ ਧੰਨਵਾਦ ਸਾਡੇ ਸਰਦਾਰ M MP Satnam Singh Sandhu, member of parliament, ਬਹੁਤ ਬਹੁਤ ਧੰਨਵਾਦ ਸਾਡਾ।
ਹਾਂਜੀ, ਅਸੀਂ ਸਾਰੇ ਠੀਕ ਠਾਕ ਹਾਂ। ਮੈਨੂੰ ਮੇਰਾ ਪਾਸਪੋਰਟ ਮਿਲ ਗਿਆ ਹੈ।
ਅਸੀਂ ਸਭ ਇੰਡੀਆ ਆ ਰਹੇ ਹਾਂ, ਸਭ ਠੀਕ ਠਾਕ ਹਾਂ। ਬਹੁਤ ਬਹੁਤ ਧੰਨਵਾਦ ਸਾਡੇ ਸਰਦਾਰ M MP Satnam Singh Sandhu, member of parliament, ਬਹੁਤ ਬਹੁਤ ਧੰਨਵਾਦ ਸਾਡਾ।
ਧੰਨਵਾਦ ਜੀ।